ਸੋ ਇਸ ਤਰ੍ਹਾਂ ਤੁਸੀਂ ਆਪਣੀ YouTube ਦੀ ਵੀਡੀਓ ਵਾਸਤੇ ਕੋਈ ਵੀ thumbnail ਜਿਵੇਂ ਦਾ ਤੁਸੀਂ ਚਾਹੁੰਦੇ ਹੋ, ਅਗਰ ਜਿੰਨਾ ਤੁਹਾਡਾ ਵਧੀਆ thumbnail ਹੋਊਗਾ, ਤੁਹਾਡੀ ਵੀਡੀਓ ਦੇ ਉਨੇ ਜ਼ਿਆਦਾ ਵਾਇਰਲ ਹੋਣ ਦੇ ਚਾਂਸ ਹੋਣਗੇ ਜੀ। ਜਿੰਨਾ ਵਧੀਆ ਤੁਸੀਂ thumbnail ਬਣਾਓਗੇ, ਉਨੀ ਜ਼ਿਆਦਾ ਤੁਹਾਡੀ ਵੀਡੀਓ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਹੋਣਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਤੁਸੀਂ ਆਪਣੇ ਵੀਡੀਓ ਦਾ thumbnail ਕਿਸ ਤਰ੍ਹਾਂ ਬਣਾ ਸਕਦੇ ਹੋ। ਬਹੁਤ ਮੇਰੇ ਭੈਣ ਭਰਾ ਨੇ ਜਿਹੜੇ ਮੇਰੀ ਵੀਡੀਓ ਦੇਖਦੇ ਨੇ, ਉਹਨਾਂ ਦੇ ਬਹੁਤ ਸਾਰੇ ਮੈਨੂੰ ਮੈਸੇਜ ਆਉਂਦੇ ਨੇ, ਉਹ ਇੱਕੋ ਗੱਲ ਪੁੱਛਦੇ ਨੇ, ਕਹਿੰਦੇ ਵੀਰ ਜੀ ਵੀ thumbnail ਕੀ ਹੁੰਦਾ ਵਾ ਤੇ thumbnail ਨੂੰ ਕਿਵੇਂ ਬਣਾਈਏ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ thumbnail ਕੀ ਹੁੰਦੇ ਨੇ। ਤੁਸੀਂ ਜਦੋਂ YouTube ਦੇ ਉੱਪਰ ਜਾਂਦੇ ਹੋ, YouTube ਦੇ ਉੱਪਰ ਜਿਹੜੇ ਟਾਈਟਲ ਦੇ ਉੱਪਰ ਲਿਖੇ ਹੁੰਦੇ ਨੇ, ਪੋਸਟਰ ਜਿਹੇ ਲੱਗੇ ਹੁੰਦੇ ਨੇ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਵੀਡੀਓ ਤੇ ਕਲਿੱਕ ਕਰਦੇ ਹੋ ਤੇ ਉਹ ਵੀਡੀਓ ਨੂੰ ਤੁਸੀਂ ਦੇਖਦੇ ਹੋ, ਉਹਨਾਂ ਨੂੰ ਕਹਿੰਦੇ ਆ thumbnail। ਤੇ ਉਹਨਾਂ ਦੇ ਨਾਲ ਹੀ ਵੀਡੀਓ ਵਾਇਰਲ ਹੁੰਦੀ ਆ। ਜਿਹੜੇ thumbnail ਹੁੰਦੇ ਨੇ, ਸਾਡੀ ਵੀਡੀਓ ਨੂੰ ਵਾਇਰਲ ਕਰਨ ਦੇ ਵਿੱਚ ਉਹਨਾਂ ਦਾ ਬਹੁਤ ਹੀ ਜ਼ਿਆਦਾ ਵੱਡਾ ਯੋਗਦਾਨ ਹੁੰਦਾ ਵਾ। ਜਿੰਨਾ ਵਧੀਆ ਤੁਹਾਡਾ thumbnail ਹੋਊਗਾ, ਤੁਹਾਡੀ ਵੀਡੀਓ ਉਨੀ ਹੀ ਜ਼ਿਆਦਾ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਹੋਣਗੇ। ਦੇਖੋ, ਤੁਸੀਂ ਟਾਈਟਲ ਥੋੜ੍ਹਾ ਜਿਹਾ ਵਧੀਆ ਨਾ ਲਿਖੋਗੇ ਤਾਂ ਵੀ ਚੱਲ ਜਾਏਗਾ, ਡਿਸਕ੍ਰਿਪਸ਼ਨ ਵਧੀਆ ਨਾ ਲਿਖੋਗੇ ਤਾਂ ਵੀ ਚੱਲ ਜੂਗਾ। ਅਗਰ ਤੁਸੀਂ ਟੈਗ ਵੀ ਤੁਸੀਂ ਨਹੀਂ ਵਧੀਆ ਜਿਹੇ ਲਾਉਂਗੇ, ਮਾੜੇ ਜਿਹੇ ਥੋੜ੍ਹੇ ਬਹੁਤੇ ਠੀਕ ਠਾਕ ਜਿਹੇ ਲਗਾ ਦੋਗੇ ਤਾਂ ਵੀ ਚੱਲ ਜਾਏਗਾ। ਬਟ ਜਿਹੜਾ thumbnail ਆ, ਉਹ thumbnail ਤੁਹਾਡਾ ਬਹੁਤ ਵਧੀਆ ਹੋਣਾ ਜ਼ਰੂਰੀ ਆ। ਅਗਰ ਜਿੰਨਾ ਤੁਹਾਡਾ ਵਧੀਆ thumbnail ਹੋਊਗਾ, ਤੁਹਾਡੀ ਵੀਡੀਓ ਦੇ ਉਨੇ ਜ਼ਿਆਦਾ ਵਾਇਰਲ ਹੋਣ ਦੇ ਚਾਂਸ ਹੋਣਗੇ ਜੀ। ਸਭ ਤੋਂ ਪਹਿਲਾਂ ਹੁਣ ਆਪਾਂ ਗੱਲ ਕਰਾਂਗੇ ਵੀ thumbnail ਨੂੰ ਬਣਾਇਆ ਕਿਵੇਂ ਜਾਂਦਾ। ਦੇਖੋ, thumbnail ਨੂੰ ਦੋ ਤਰੀਕਿਆਂ ਨਾਲ ਬਣਾਇਆ ਜਾਂਦਾ ਵਾ। ਨੰਬਰ 1, ਤੁਸੀਂ ਫੋਟੋਸ਼ੋਪ ਦੇ ਉੱਤੇ ਵੀ ਬਣਾ ਸਕਦੇ ਹੋ ਜਾਂ ਫਿਰ ਮੋਬਾਈਲ 'ਤੇ ਵੀ ਤੁਸੀਂ ਬਣਾ ਸਕਦੇ ਹੋ। ਮੋਬਾਈਲ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਐਪਲੀਕੇਸ਼ਨਾਂ ਹੁੰਦੀਆਂ ਨੇ ਜਿਨ੍ਹਾਂ ਦੇ ਜ਼ਰੀਏ ਤੁਸੀਂ thumbnail ਨੂੰ ਬਣਾ ਸਕਦੇ ਹੋ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸੂਗਾ ਤੁਸੀਂ thumbnail ਨੂੰ ਕਿਵੇਂ ਬਣਾ ਸਕਦੇ ਹੋ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਵੀ thumbnail ਕਿਵੇਂ ਬਣਾਈਦਾ ਵਾ। ਤੁਸੀਂ ਆਹ ਸਾਈਡ ਦੇ ਉੱਤੇ ਦੇਖੋ ਜੀ, ਮੇਰੇ ਫੋਨ ਦੀ ਸਕਰੀਨ ਆ ਜਿਹੜੀ ਉਹ ਚੱਲਦੀ ਪਈ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਦਾ ਵਾਂ ਵੀ thumbnail ਕੀ ਹੁੰਦੇ ਆ। ਮੈਂ ਆਪਣੇ YouTube ਨੂੰ ਓਪਨ ਕਰਦਾ ਵਾਂ। YouTube ਨੂੰ ਓਪਨ ਕਰਨ ਤੋਂ ਬਾਅਦ ਆਹ ਦੇਖੋ, ਜਿਹੜੇ ਤੁਹਾਨੂੰ ਮੈਂ ਦਿਖਾਉਂਦਾ ਵਾ, ਆਹ ਜਿਹੜੇ ਉੱਪਰ ਸ਼ੋਅ ਹੁੰਦੇ ਪਏ ਨੇ, ਆਹ ਦੇਖੋ ਜਿਹੜਾ ਉੱਪਰ ਚੱਲਦੇ ਪਏ ਨੇ, ਆਹ ਜਿਹੜੇ thumbnail ਨੇ, ਆਹ ਜਿਹੜੇ ਆਹ ਲੱਗੇ ਹੋਏ ਨੇ ਜਿਹੜੇ, ਇਹ ਸਾਰੇ ਹੀ thumbnail ਨੇ। ਤੁਸੀਂ ਦੇਖੀ ਜਾਓ, ਇਹ ਸਾਰੇ thumbnail ਨੇ। ਆਹ ਦੇਖੋ, ਕੈਨੇਡਾ ਸਰਕਾਰ ਦੇ ਨਵੇਂ ਕਾਨੂੰਨ ਸੁਣੋ, ਹਨਾ, 12ਵੀਂ ਵਾਲੇ ਨਹੀਂ ਚੜਨਗੇ ਜਹਾਜ਼। ਆਹ ਦੇਖੋ, ਜਿੰਨੇ ਵੀ ਨੇ ਇਹ ਸਾਰੇ thumbnail ਨੇ। ਤੁਸੀਂ ਇਹਨਾਂ ਨੂੰ ਦੇਖ ਕੇ ਹੀ ਵੀਡੀਓ ਤੋਂ ਕਲਿੱਕ ਕਰਦੇ ਹੋ ਤੇ ਤੁਸੀਂ ਵੀਡੀਓ ਦੇਖਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਇਹਨਾਂ ਨੂੰ ਕਿਵੇਂ ਬਣਾ ਸਕਦੇ ਹੋ। ਅਗਰ ਤੁਹਾਡੇ ਕੋਲ ਆਈਫੋਨ ਹੈਗਾ ਤਾਂ ਤੁਸੀਂ ਜਾਣਾ ਵਾ ਐਪ ਸਟੋਰ ਦੇ ਵਿੱਚ। ਅਗਰ ਤੁਹਾਡੇ ਕੋਲ ਐਂਡਰੋਇਡ ਫੋਨ ਹੈਗਾ ਵਾ ਤਾਂ ਤੁਸੀਂ ਜਾਣਾ ਵਾ ਪਲੇ ਸਟੋਰ ਦੇ ਵਿੱਚ। ਮੇਰੇ ਕੋਲ ਆਈਫੋਨ ਆ ਜੀ, ਮੈਂ ਜਾਵਾਂਗਾ ਆਪਣੀ ਐਪ ਸਟੋਰ ਦੇ ਵਿੱਚ। ਮੈਂ ਐਪ ਸਟੋਰ ਦੇ ਵਿੱਚ ਜਾਣ ਤੋਂ ਬਾਅਦ ਮੈਂ ਲਿਖਾਂਗਾ ਕੈਨਵਾ। ਕੈਨਵਾ, ਤੁਸੀਂ ਕੈਨਵਾ ਨਾਂ ਦੀ ਇੱਕ ਐਪਲੀਕੇਸ਼ਨ ਨੂੰ ਡਾਊਨਲੋਡ ਕਰ ਲੈਣਾ। ਮੈਂ ਆ ਗਿਆ ਕੈਨਵਾ, ਕੈਨਵਾ 'ਤੇ ਕਲਿੱਕ ਕਰਾਂਗਾ ਜੀ। ਕੈਨਵਾ 'ਤੇ ਕਲਿੱਕ ਕਰਨ ਤੋਂ ਬਾਅਦ ਦੇਖੋ ਜੀ, ਇਹ ਆ ਗਿਆ ਕੈਨਵਾ ਡਿਜ਼ਾਈਨ ਐਂਡ ਫੋਟੋ। ਤੁਸੀਂ ਇੱਥੇ ਓਪਨ ਕਰ ਲੈਣਾ, ਇਹਨੂੰ ਇੰਸਟਾਲ ਕਰਕੇ ਓਪਨ ਕਰ ਲੈਣਾ। ਓਪਨ ਕਰਨ ਤੋਂ ਬਾਅਦ ਇਹਦਾ ਕੁਝ ਇੰਟਰਫੇਸ ਇੱਦਾਂ ਦੇਖਣ ਨੂੰ ਮਿਲੂਗਾ। ਇੱਥੇ ਬਹੁਤ ਹੀ ਸਾਰੇ Thumbnail ਤੁਹਾਨੂੰ ਦਿੱਤੇ ਹੋਏ ਨੇ। ਹੁਣ ਮੈਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਦੱਸਾਂਗਾ ਤੁਸੀਂ ਕਿਵੇਂ thumbnail ਬਣਾਉਣੇ ਆ। ਆਹ ਦੇਖੋ ਜੀ, ਇੱਥੇ ਕਿੰਨੇ thumbnail ਦਿੱਤੇ ਹੋਏ ਨੇ। ਆਹ ਇੰਸਟਾਗ੍ਰਾਮ ਤੇ ਤੁਸੀਂ ਪੋਸਟ ਪਾਉਣਾ ਚਾਹੁੰਦੇ ਹੋ, ਆਹ ਇੰਸਟਾਗ੍ਰਾਮ ਦੀ ਪੋਸਟ ਤੁਸੀਂ ਇੱਥੋਂ ਬਣਾ ਸਕਦੇ ਹੋ। ਆਹ ਸਟੋਰੀ ਤੁਸੀਂ ਲਾਉਣਾ ਚਾਹੁੰਦੇ ਹੋ, ਸਟੋਰੀ ਦੇ ਵੀ ਤੁਸੀਂ ਕਰ ਸਕਦੇ ਹੋ। ਆਹ ਇੱਧਰ ਆ ਜਾਓ, ਇੰਸਟਾਗ੍ਰਾਮ ਦੀ ਸਟੋਰੀਜ਼ ਆ ਗਈਆਂ। ਆਹ YouTube thumbnail ਲਿਖਿਆ, ਦੇਖੋ ਆਹ YouTube thumbnail ਲਿਖਿਆ, ਤੁਸੀਂ CL ਤੇ ਕਲਿੱਕ ਕਰ ਦੇਣਾ। ਹੁਣ ਡਿਪੈਂਡ ਕਰਦਾ ਵਾ ਵੀ ਤੁਹਾਡਾ ਚੈਨਲ ਜਿਹੜਾ ਕਿਸ ਤਰ੍ਹਾਂ ਦੇ ਰਿਗਾਰਡਿੰਗ ਆ। ਅਗਰ ਤੁਹਾਡਾ ਫਿਟਨੈਸ ਦੇ ਰਿਗਾਰਡਿੰਗ ਆ ਤਾਂ ਤੁਸੀਂ ਇੱਥੋਂ ਫਿਟਨੈਸ ਦਾ ਤੁਸੀਂ ਕੱਢ ਲੈਣਾ। ਅਗਰ ਤੁਹਾਡਾ ਹੈਗਾ ਵਾ ਟੈਕ ਦੇ ਰਿਗਾਰਡਿੰਗ ਤਾਂ ਟੈਕ ਦੇ, ਅਗਰ ਤੁਹਾਡਾ ਬਲੌਗ ਦੇ ਰਿਗਾਰਡਿੰਗ ਆ ਤਾਂ ਤੁਸੀਂ ਬਲੌਗ ਦੇ ਰਿਗਾਰਡਿੰਗ ਤੁਸੀਂ ਕੱਢ ਲੈਣਾ ਵਾ। ਕਿਸੇ ਵੀ ਤਰ੍ਹਾਂ ਦਾ ਹੈਗਾ, ਜਿਵੇਂ ਮੰਨ ਲਓ ਬਲੌਗ ਦਾ ਵਾ, ਆਹ ਦੇਖੋ ਬਲੌਗ ਦਾ ਆ ਗਿਆ ਵਾ। ਤੂੰ ਇਹ ਡਿਪੈਂਡ ਕਰਦਾ ਵਾ ਤੁਹਾਡਾ ਮਤਲਬ ਵੀ ਜਿਹੜਾ ਚੈਨਲ ਆ ਉਹ ਕਿਸ ਤਰ੍ਹਾਂ ਦਾ ਹੈਗਾ ਵਾ। ਹੁਣ ਆਪਾਂ ਗੱਲ ਕਰਦੇ ਹਾਂ, ਮੈਂ ਤੁਹਾਨੂੰ ਇੱਕ ਸਿੰਪਲ ਜਿਹਾ ਬਣਾ ਕੇ ਦਿਖਾਉਂਦਾ ਵਾ, ਤੁਹਾਨੂੰ ਪਤਾ ਲੱਗ ਜਾਏਗਾ ਕਿਵੇਂ ਬਣਾਉਣਾ। ਮੈਂ ਮੰਨ ਲਓ ਆਹ ਜਿਹੜਾ ਬਣਾ ਲੈਣਾ ਵਾ, ਮੈਂ ਤੇ ਕਲਿੱਕ ਕਰਤਾ, ਜਿਹੜਾ ਵੀ ਤੁਹਾਨੂੰ ਚਾਹੀਦਾ ਵਾ ਤੁਸੀਂ ਬਸ ਉੱਤੇ ਕਲਿੱਕ ਕਰ ਦੇਣਾ। ਦੇਖੋ ਆ ਗਿਆ, ਆਟੋਮੈਟਿਕ ਆ ਗਿਆ ਜੀ। ਹੁਣ ਦੇਖੋ ਮੈਂ ਗੱਲ ਕਰਾਂਗਾ, ਮੈਂ ਲਿਖਦਾ ਇਹਦੇ ਤੇ ਵੀ YouTube channel ਕਿਵੇਂ ਬਣਾਈਏ, ਠੀਕ ਹੈ ਜੀ। ਆਪਾਂ ਸਿੰਪਲ ਲਿਖਾਂਗੇ। ਤੁਸੀਂ ਕੀ ਕਰਨਾ, ਕੱਲੀ ਕੱਲੀ ਚੀਜ਼ ਨੂੰ ਤੁਸੀਂ ਹਟਾ ਵੀ ਸਕਦੇ ਹੋ। ਤੁਸੀਂ ਆਹ ਲੜਕੀ ਤੇ ਕਲਿੱਕ ਕਰੋਗੇ, ਆਹ ਲੜਕੀ ਨੂੰ ਤੁਸੀਂ ਹਟਾ ਵੀ ਸਕਦੇ ਹੋ। ਇਹਨੂੰ ਚੱਕ ਕੇ ਤੁਸੀਂ ਅੱਗੇ ਬਾਅਦ ਜਿੱਥੇ ਮਰਜ਼ੀ ਕਰ ਲਓ। ਦੇਖੋ ਇਹਨੂੰ ਇੱਥੇ ਰਹਿਣ ਦਿੰਦੇ ਆਪਾਂ, ਇਹ ਇੱਥੇ ਸਹੀ ਲੱਗਦੀ ਆ। ਹੁਣ ਆ ਗਿਆ ਜਿੱਥੇ ਲਿਖਿਆ ਵਾ, ਆਹ ਬਲੂ ਕਲਰ ਦੇ ਉੱਪਰ ਲਿਖਿਆ ਹੋਇਆ ਵਾ, ਆਪਾਂ ਇਹਨੂੰ ਵੀ ਰੱਖਣਾ ਚਾਹੁੰਦੇ ਆ, ਤੁਸੀਂ ਇਹਨੂੰ ਵੀ ਰੱਖ, ਇਹਨੂੰ ਅੱਗੇ ਪਿੱਛੇ ਕਰ ਲਓ, ਠੀਕ ਹੈ ਜੀ। ਆਪਾਂ ਕੀ ਕਰਾਂਗੇ, ਆ ਇਹਦੇ ਵਿੱਚ ਲਿਖਿਆ ਵਾ, ਤੁਸੀਂ ਇਹਦੇ ਲਿਖਣ ਤੋਂ ਬਾਅਦ ਤੁਸੀਂ ਇੱਥੇ ਜਾਣਾ ਵਾ, ਪਲੱਸ ਤੇ ਕਲਿੱਕ ਕਰਨਾ ਵਾ। ਕਲਿੱਕ ਕਰਨ ਤੋਂ ਬਾਅਦ ਟੈਕਸਟ ਦੀ ਆਪਸ਼ਨ ਆ ਗਈ। ਥੱਲੇ ਦੇਖੋ ਕਿੰਨੀਆਂ ਆਪਸ਼ਨ ਆ ਗਈਆਂ। ਆਪਾਂ ਉੱਤੇ ਲਿਖਣਾ ਚਾਹੁੰਦਾ, ਮੈਂ ਟੈਕਸਟ ਤੇ ਜਾਂਦਾ ਵਾ। ਟੈਕਸਟ ਤੇ ਕਲਿੱਕ ਕਰਨ ਤੋਂ ਬਾਅਦ ਮੈਂ ਇੱਥੇ ਲਿਖ ਦਿੰਦਾ ਵਾ YouTube channel, YouTube channel ਲਿਖ ਦੇਣਾ ਮੈਂ। ਐਡ ਹੈਡਿੰਗ ਆ ਹੋ ਗਈ, ਐਡ ਹੈਡਿੰਗ ਹੋ ਗਈ ਆਪਣੀ। ਆ ਗਿਆ YouTube, ਠੀਕ ਹੈ ਜੀ। ਇੱਥੇ ਮੈਂ ਲਿਖ ਦਿੰਦਾ YouTube CHANNEL YouTube channel. ਇਹਦਾ ਬਣਾ ਕੇ ਮੈਂ ਕਹਿੰਦਾ ਵੀ ਇਹ ਮੇਰਾ ਇੱਥੇ ਆ ਜੇ। ਇਹਨੂੰ ਆਪਾਂ ਕੱਟ ਕਰ ਦਿੰਨੇ ਆ। ਆਹ ਸਾਰਾ ਕੱਟ ਹੋ ਗਿਆ ਆਪਣਾ ਜਿਹੜਾ YouTube ਸੀਗਾ। ਆਪਾਂ ਇਹਨੂੰ ਚੱਕ ਕੇ ਉੱਪਰ ਲੈ ਜਾਂਗੇ, ਆਪਾਂ ਇਹਨੂੰ ਥੋੜ੍ਹਾ ਜਿਹਾ ਇਹਨੂੰ ਆਪਾਂ ਉੱਪਰ ਲੈ ਜਾਂਦੇ ਹਾਂ। ਸੌਰੀ, ਥੋੜ੍ਹਾ ਜਿਹਾ ਇਹ ਤੁਸੀਂ ਕਲਿੱਕ ਕਰੋ, ਇਹਨੂੰ ਥੋੜ੍ਹਾ ਆਹ ਦੇਖੋ ਉੱਪਰ ਆ ਗਿਆ, ਇਹਨੂੰ ਉੱਪਰ ਲੈ ਜਾਓ। ਆ ਗਿਆ YouTube channel. ਹੁਣ ਆ ਗਿਆ YouTube channel ਕਿਵੇਂ ਬਣਾਈਏ। ਹੁਣ ਆਪਾਂ ਇਹ 'ਤੇ ਕਲਿੱਕ ਕਰੀਏ, ਆਹ ਜਿਹੜਾ ਬਲੌਗ ਆ ਮੈਂ ਇਹਨੂੰ ਡਿਲੀਟ ਕਰਨਾ ਚਾਹੁੰਦਾ, ਮੈਂ ਇਹ ਨਹੀਂ ਰੱਖਦਾ ਹੈਗਾ। ਮੈਂ ਡਿਲੀਟ ਇੱਥੇ ਕਲਿੱਕ ਕਰਕੇ ਬਲੌਗ 'ਤੇ ਮੈਂ ਡਿਲੀਟ ਦਾ ਜਿਹੜਾ ਆਪਸ਼ਨ ਆ, ਇੱਥੇ ਬਲੌਗ 'ਤੇ ਕਲਿੱਕ ਕੀਤਾ, ਡਿਲੀਟ ਨੂੰ ਕਲਿੱਕ ਕਰਤਾ, ਦੇਖ ਲਓ ਡਿਲੀਟ ਵੀ ਚਲੇ ਗਿਆ। ਆ ਗਿਆ ਵਾ ਐਡ ਮੇਕ ਐਕਸਟਰਾ ਇਨਕਮ। ਇੱਥੇ ਕਲਿੱਕ ਕਰਾਂਗਾ, ਇੱਥੇ ਇਹਨੂੰ ਵੀ ਡਿਲੀਟ ਕਰ ਦਾਂਗਾ। ਦੇਖੋ ਬਿਲਕੁਲ ਆ ਬਲੂ ਲਾਈਨ ਆ, ਇਹਨੂੰ ਵੀ ਮੈਂ ਇੱਥੋਂ ਹਟਾ ਦਾਂਗਾ। ਦੇਖੋ ਸਿੰਪਲ ਆ ਗਿਆ YouTube channel ਆ ਗਿਆ। ਹੁਣ ਮੈਂ ਲਿਖਣਾ ਵਾ ਕਿਵੇਂ ਬਣਾਈਏ। ਹੁਣ ਆਪਾਂ ਕੀ ਕਰਾਂਗੇ, ਇਹਦੇ ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰਾਂਗਾ, ਐਡ ਹੈਡਿੰਗ ਤੇ ਕਲਿੱਕ ਕਰਾਂਗਾ। ਤੁਸੀਂ ਪੰਜਾਬੀ 'ਚ ਲਿਖਣਾ ਚਾਹੁੰਦੇ ਹੋ, ਪੰਜਾਬੀ ਦਾ ਤੁਸੀਂ ਜਿਹੜਾ ਫੌਂਟ ਕਰ ਲੈਣਾ, ਹਿੰਦੀ 'ਚ ਲਿਖਣਾ ਚਾਹੁੰਦੇ ਹੋ ਹਿੰਦੀ ਦਾ ਕਰ ਲੈਣਾ। ਮੈਂ ਪੰਜਾਬੀ 'ਚ ਲਿਖਦਾ ਵਾਂ, ਮੈਂ ਪੰਜਾਬੀ ਦਾ ਫੌਂਟ ਕਰ ਲਿਆ, ਕਿਵੇਂ ਬਣਾਈਏ। ਆ ਗਿਆ YouTube channel ਕਿਵੇਂ ਬਣਾਈਏ। ਮੈਂ ਇਹਨੂੰ ਚੱਕ ਕੇ ਇਹਦੇ ਨੀਚੇ ਕਰ ਦਿੰਦਾ ਵਾਂ, ਠੀਕ ਹੈ। ਮੈਂ ਇੱਥੇ ਕਰਾਂਗਾ ਕਲਿੱਕ, ਇਹ ਹੋ ਗਿਆ। ਇੱਥੇ ਕਲਿੱਕ, ਸਾਈਡ ਤੇ ਕਲਿੱਕ ਕਰਕੇ ਹੁਣ ਮੈਂ ਇੱਥੇ ਕਰਾਂਗਾ ਕਲਿੱਕ, ਇਹਨੂੰ ਚੱਕ ਕੇ ਮੈਂ ਹੋਰ ਥਾਂ ਤੇ ਲੈ ਜਾਵਾਂਗਾ ਥੋੜ੍ਹਾ ਜਿਹਾ।
ਇਹ ਤੁਸੀਂ ਦੇਖੀ ਜਾਓ ਕਿਵੇਂ ਦਾ। ਦੇਖੋ ਸਾਈਡ ਤੇ ਆ ਗਿਆ, ਆਹ ਸਾਈਡ ਤੇ ਆ ਗਿਆ YouTube channel ਕਿਵੇਂ ਬਣਾਈਏ। ਤੁਸੀਂ ਇਹਨੂੰ ਵੱਡਾ ਛੋਟਾ ਵੀ ਕਰ ਸਕਦੇ ਹੋ। ਇੱਥੇ ਸਾਈਡ ਤੇ ਫੜ ਕੇ ਤੁਸੀਂ ਇਹਨੂੰ ਜਿੰਨਾ ਤੁਸੀਂ ਵੱਡਾ ਕਰਨਾ ਚਾਹੁੰਦੇ ਹੋ ਜਾਂ ਛੋਟਾ ਕਰਨਾ ਚਾਹੁੰਦੇ ਹੋ, ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਇਹਨੂੰ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ, ਮੈਂ ਕਹਿੰਦਾ ਵੀ ਯਾਰ ਇੱਥੇ ਇੱਕ YouTube ਦਾ ਜਿਹੜਾ ਲੋਗੋ ਜਿਹਾ ਹੁੰਦਾ ਨਾ, ਉਹ ਲੋਗੋ ਵੀ ਲੱਗ ਜੇ, ਤਾਂ ਤੁਸੀਂ ਕੀ ਕਰਨਾ, ਪਲੱਸ ਦੇ ਨਿਸ਼ਾਨ ਤੇ ਜਾਣਾ। ਪਲੱਸ ਦੇ ਨਿਸ਼ਾਨ ਤੇ ਜਾ ਕੇ ਇੱਥੇ ਦੇਖੋ ਬਹੁਤ ਸਾਰੇ ਤੁਹਾਨੂੰ ਦੇ ਦੂਗਾ। ਦੇਖੋ ਅਪਲੋਡ, ਅਗਰ ਤੁਸੀਂ ਆਪਣੀ ਫੋਟੋ ਵੀ ਤੁਸੀਂ ਅਪਲੋਡ ਕਰਨਾ ਚਾਹੁੰਦੇ ਹੋ, ਆਹ ਦੇਖੋ ਅਪਲੋਡ ਲਿਖਿਆ ਵਾ, ਤੁਸੀਂ ਅਪਲੋਡ ਤੇ ਜਾਓ, ਤੁਹਾਨੂੰ ਸਿੱਧਾ ਗੈਲਰੀ ਦੇ ਵਿੱਚ ਲੈ ਜਾਏਗਾ। ਅਪਲੋਡ ਫਾਈਲ ਦੇ ਵਿੱਚ ਜਾਓਗੇ, ਆ ਗਿਆ ਚੂਜ਼ ਲਾਇਬ੍ਰੇਰੀ, ਚੋਇਸ ਫੋਟੋ, ਜਿਹੜੀ ਮਰਜ਼ੀ ਤੁਸੀਂ ਜਾਣਾ ਚਾਹੁੰਦੇ ਹੋ, ਆਹ ਦੇਖ ਲਓ, ਤੁਹਾਨੂੰ ਉਹਦੇ ਵਿੱਚ ਆਟੋਮੈਟਿਕ ਤੁਹਾਨੂੰ ਲੈ ਜਾਏਗਾ। ਤੁਸੀਂ ਆਪਣੀ ਫੋਟੋ ਵੀ ਲਗਾ ਸਕਦੇ ਹੋ, ਬਟ ਮੈਂ ਆਪਣੀ ਫੋਟੋ ਨਹੀਂ ਲਗਾਉਣਾ ਚਾਹੁੰਦਾ, ਮੈਂ ਇਹਦੇ ਤੇ YouTube ਦਾ ਲੋਗੋ ਲਗਾਉਣਾ ਚਾਹੁੰਦਾ ਵਾ। ਤਾਂ ਮੈਂ ਥੱਲੇ ਕੀ ਕਰੂੰਗਾ, ਥੱਲੇ ਲਿਖਿਆ ਐਲੀਮੈਂਟਸ, ਮੈਂ ਐਲੀਮੈਂਟਸ ਤੇ ਕਲਿੱਕ ਕਰਾਂਗਾ ਜੀ। ਐਲੀਮੈਂਟਸ ਤੇ ਕਲਿੱਕ ਕਰਨ ਤੋਂ ਬਾਅਦ ਮੈਂ ਇੱਥੇ ਲਿਖ ਦਾਂਗਾ YouTube, ਮੈਂ ਇੱਥੇ ਲਿਖਾਂ YouTube, YouTube ਲਿਖਾਂਗਾ ਤੇ ਇੱਥੇ ਮੈਂ ਡਨ ਕਰ ਦਾਂਗਾ। ਇੱਥੇ ਡਨ ਕਰਨ ਤੋਂ ਬਾਅਦ ਆ ਗਿਆ, ਇੱਥੇ ਮੈਂ ਆਹ ਲਿਖਾਂਗਾ, ਆਹ ਦੇਖੋ ਕਿੰਨੇ ਆ ਗਏ, ਇਹਨੇ ਮੈਨੂੰ ਕਿੰਨੇ ਹੀ ਸ਼ੋਅ ਕਰਤੇ। ਮੈਂ ਇਹ ਆਹ ਵਾਲਾ ਮੈਨੂੰ ਵਧੀਆ ਲੱਗਾ, ਮੈਂ ਆਹ ਦੇਖੋ ਆ ਗਿਆ। ਹੁਣ ਇਹ ਮੈਨੂੰ ਇਹ ਬਹੁਤ ਵੱਡਾ ਲੱਗਦਾ ਪਿਆ ਵਾ, ਮੈਨੂੰ ਛੋਟਾ ਕਰ ਲੈਣਾ ਵਾ। ਆਹ ਦੇਖੋ ਆਹ ਛੋਟਾ ਹੋ ਗਿਆ, ਇਹਨੂੰ ਮੈਂ ਚੱਕ ਕੇ ਜਿੱਥੇ ਮਰਜ਼ੀ ਕਰ ਸਕਦਾ ਵਾਂ। ਇਹ ਇਹਨੂੰ ਹੀ ਕਰ ਲਓ, ਠੀਕ ਹੈ ਜੀ। ਆਹ ਦੇਖੋ ਬਣ ਗਿਆ, ਦੇਖੋ ਕਿੰਨਾ ਸੋਹਣਾ ਬਣ ਗਿਆ thumbnail, ਕਿੰਨਾ ਸੋਹਣਾ ਲੱਗਣ ਲੱਗ ਗਿਆ ਨਾ। YouTube channel ਕਿਵੇਂ ਬਣਾਈਏ। ਆਹ ਤੁਸੀਂ ਇਹਨਾਂ ਦਾ ਕਲਰ ਵੀ ਚੇਂਜ ਕਰ ਸਕਦੇ ਹੋ, ਤੁਸੀਂ ਇਹਨਾਂ ਨੂੰ ਸਿਲੈਕਟ ਕਰਨਾ ਵਾ। ਇਹਨਾਂ ਨੂੰ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਇੱਥੇ ਫੌਂਟ ਲਿਖਿਆ, ਫੌਂਟ ਦਾ ਤੁਸੀਂ ਆਕਾਰ ਵੀ ਬਦਲ ਸਕਦੇ ਹੋ। ਆਹ ਜਿਵੇਂ ਦਾ ਮਰਜ਼ੀ ਤੁਸੀਂ ਆਕਾਰ ਰੱਖਣਾ ਚਾਹੁੰਦੇ ਹੋ ਉਸ ਤਰ੍ਹਾਂ ਦਾ ਆਕਾਰ ਹੋ ਜਾਏਗਾ। ਯਾਨੀ ਕਿ ਇਹਦੇ ਵਿੱਚ ਬਹੁਤ ਕੁਛ ਆ। ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ ਹੋ, ਇਹ ਆ ਗਿਆ, ਤੁਸੀਂ ਇੱਥੇ ਕਲਿੱਕ ਕਰੋ, ਇਹਦਾ ਤੁਸੀਂ ਕਲਰ ਕੋਈ ਵੀ ਰੱਖਣਾ ਚਾਹੁੰਦੇ ਹੋ, ਇੱਥੋਂ ਤੁਸੀਂ ਆਹ ਰੱਖਣਾ ਚਾਹੁੰਦੇ ਹੋ ਕੋਈ ਆ, ਦੇਖੋ ਇਹਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ। ਮੈਂ ਬਲੈਕ ਹੀ ਰੱਖਣਾ ਚਾਹਾਂਗਾ, ਮੈਂ ਬਲੈਕ 'ਤੇ ਜਾਵਾਂਗਾ, ਬਲੈਕ ਲੱਭਾਂਗਾ, ਇੱਥੇ ਆ ਬਲੈਕ ਆ ਗਿਆ, ਮੈਂ ਬਲੈਕ ਕਲਰ ਕਰਦਾ। ਅਗਰ ਤੁਸੀਂ ਬਲੂ ਕਰਨਾ ਚਾਹੁੰਦੇ ਹੋ, ਬਲੂ 'ਤੇ ਕਲਿੱਕ ਕਰੋ, ਬਲੂ ਹੋ ਜਾਏਗਾ। ਦੇਖੋ ਆਹ ਹੁਣ ਇਹਦਾ ਬਲੂ ਹੋ ਗਿਆ। ਦੇਖੋ YouTube channel ਕਿਵੇਂ ਬਣਾਈਏ, ਆਹ ਦੇਖੋ ਕਿੰਨਾ ਸੋਹਣਾ thumbnail ਬਣ ਗਿਆ। ਇਹ ਤੁਹਾਡਾ thumbnail ਬਣ ਕੇ ਰੈਡੀ ਹੋ ਗਿਆ। ਹੁਣ ਇਹ ਤੁਹਾਡੇ 'ਤੇ ਡਿਪੈਂਡ ਕਰਦਾ ਵਾ ਤੁਸੀਂ ਕਿੰਨਾ ਸੋਹਣਾ ਬਣਾਉਣਾ ਚਾਹੁੰਦੇ ਹੋ, ਤੇ ਮਤਲਬ ਜਿੰਨੀ ਤੁਸੀਂ ਕ੍ਰੀਏਟੀਵਿਟੀ ਦਿਖਾਓਗੇ ਉਨਾ ਸੋਹਣਾ ਤੁਹਾਡਾ thumbnail ਬਣੇਗਾ। ਯਾਨੀ ਕਿ thumbnail ਤੁਹਾਡਾ ਇੱਦਾਂ ਦਾ ਹੋਣਾ ਚਾਹੀਦਾ ਵੀ ਜਿਹੜਾ ਤੁਹਾਡਾ thumbnail ਦੇਖੇ ਨਾ ਇੱਕ ਵਾਰੀ, ਉਹ ਕਹੇ ਵੀ ਯਾਰ ਮੈਂ ਬਸ ਇਹ ਵੀਡੀਓ ਦੇਖਣੀ ਹੀ ਦੇਖਣੀ ਆ। ਅਗਰ ਤੁਹਾਡਾ thumbnail ਵਧੀਆ ਹੋਇਆ ਤਾਂ ਬੰਦਾ ਤੁਹਾਡੀ ਵੀਡੀਓ ਦੇਖੇਗਾ ਹੀ ਦੇਖੇਗਾ। ਜਦੋਂ ਤੁਹਾਡਾ thumbnail ਇਸ ਤਰ੍ਹਾਂ ਬਣ ਜਾਏਗਾ ਤਾਂ ਤੁਸੀਂ ਕੀ ਕਰਨਾ, ਉੱਪਰ ਆਪਸ਼ਨਾਂ ਦਿੱਤੀਆਂ ਹੋਈਆਂ ਨੇ, ਤਾਂ ਤੁਸੀਂ ਇੱਥੇ ਕਲਿੱਕ ਕਰ ਦੇਣਾ, ਇੱਥੇ ਤੁਸੀਂ ਸੇਵ ਕਰ ਲੈਣਾ। ਦੇਖੋ ਤੁਹਾਡੀ ਜਿਹੜਾ thumbnail ਤੁਸੀਂ ਬਣਾਇਆ ਵਾ ਉਹ ਸੇਵ ਹੋਣਾ ਸ਼ੁਰੂ ਹੋ ਗਿਆ ਜੀ। ਆਹ ਦੇਖੋ ਆਹ ਆਟੋਮੈਟਿਕ ਹੀ ਸੇਵ ਹੋਣਾ ਸ਼ੁਰੂ ਹੋ ਗਿਆ, ਠੀਕ ਹੈ ਜੀ। ਅਗਰ ਤੁਸੀਂ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਜਾਓਗੇ, ਆਹ ਨਾਲ ਦੇ ਤੇ ਤੁਸੀਂ ਕਲਿੱਕ ਕਰੋਗੇ ਤਾਂ ਇੱਥੇ ਡਾਊਨਲੋਡ ਦਾ ਆਪਸ਼ਨ ਆਏਗਾ, ਤੁਸੀਂ ਇਸ ਨੂੰ ਡਾਊਨਲੋਡ ਵੀ ਤੁਸੀਂ ਬੜੇ ਆਸਾਨੀ ਨਾਲ ਤੁਸੀਂ ਕਰ ਸਕਦੇ ਹੋ। ਇਹ ਸੀਗਾ ਜਿਹੜਾ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵਾ ਤੁਸੀਂ thumbnail ਕਿਵੇਂ ਬਣਾ ਸਕਦੇ ਹੋ। ਦੇਖ ਲਓ ਜਿਹੜਾ ਚੱਲ ਗਿਆ thumbnail ਅਸੀਂ ਜਿਹੜਾ ਉਹ ਰੈਡੀ ਹੋ ਗਿਆ। ਹੁਣ ਆਪਾਂ ਤੁਸੀਂ ਇਹਨੂੰ ਜਾ ਕੇ ਗੈਲਰੀ ਦੇ ਵਿੱਚ ਜਾ ਕੇ ਦੇਖੋਗੇ, ਇਹ ਤੁਹਾਨੂੰ ਗੈਲਰੀ ਦੇ ਵਿੱਚ ਜਾ ਕੇ ਹੋਇਆ ਮਿਲੇਗਾ। ਦੇਖੋ ਮੈਂ ਗੈਲਰੀ ਓਪਨ ਕੀਤੀ ਆਪਣੀ, ਆਹ ਗੈਲਰੀ ਦੇ ਵਿੱਚ ਆ ਗਿਆ। ਦੇਖੋ ਕਿੰਨਾ ਸੋਹਣਾ ਬਣ ਗਿਆ। ਆਹ ਦੇਖੋ ਦੋਨੇ ਬਣ ਗਏ, ਇੱਕ ਮੈਂ ਸੇਵ ਕੀਤਾ ਸੀ, ਇਹ ਸੇਵ ਕੀਤਾ ਸੀ ਤੇ ਆਹ ਮੈਂ ਡਾਊਨਲੋਡ ਕੀਤਾ ਸੀ। YouTube channel ਕਿਵੇਂ ਬਣਾਈ ਆ, ਦੇਖੋ ਕਿੰਨਾ ਸੋਹਣਾ ਵਾ। ਸੋ ਇਸ ਤਰ੍ਹਾਂ ਤੁਸੀਂ ਆਪਣੀ YouTube ਦੀ ਵੀਡੀਓ ਵਾਸਤੇ ਕੋਈ ਵੀ thumbnail ਜਿਵੇਂ ਦਾ ਤੁਸੀਂ ਚਾਹੁੰਦੇ ਹੋ, ਤੁਸੀਂ ਇਸ ਤਰ੍ਹਾਂ ਤੁਸੀਂ ਬਹੁਤ ਹੀ ਸੌਖਾ ਸਿਰਫ ਆਪਣੇ ਐਂਡਰੋਇਡ ਫੋਨ ਤੋਂ ਤੁਸੀਂ ਬਣਾ ਸਕਦੇ ਹੋ। ਜਿੰਨਾ ਵਧੀਆ ਤੁਸੀਂ thumbnail ਬਣਾਓਗੇ, ਉਨੀ ਜ਼ਿਆਦਾ ਤੁਹਾਡੀ ਵੀਡੀਓ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਹੋਣਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਆ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਉਮੀਦ ਕਰਦਾ ਕਿ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਅਗਰ ਤੁਹਾਨੂੰ ਫਿਰ ਵੀ ਇਸ ਵੀਡੀਓ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਾਊਟ ਆ ਤਾਂ ਪਲੀਜ਼ ਤੁਸੀਂ ਮੈਨੂੰ ਥੱਲੇ ਕਮੈਂਟ ਦੇ ਵਿੱਚ ਜ਼ਰੂਰ ਲਿਖੋ ਜੀ, ਜਾਂ ਤੁਸੀਂ ਮੈਨੂੰ ਕਿਸੇ ਵੀ ਟਾਈਮ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਜੀ। ਅਗਰ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ YouTube channel ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੈਂ ਤੁਹਾਡਾ YouTube ਦਾ ਚੈਨਲ ਆ ਜਿਹੜਾ ਮੈਂ ਪੂਰਾ ਸੈੱਟ ਕਰਕੇ ਦੇ ਦਾਂਗਾ। ਉਹਦੇ ਵਿੱਚ ਮੈਂ ਤੁਹਾਨੂੰ ਤੁਹਾਡੇ YouTube channel ਦਾ ਲੋਗੋ ਵੀ ਬਣਾ ਕੇ ਦੇਵਾਂਗਾ ਜੀ, ਤੇ ਤੁਹਾਡੇ YouTube ਦਾ ਬੈਨਰ ਵੀ ਮੈਂ ਤੁਹਾਨੂੰ ਬਣਾ ਕੇ ਦੇਵਾਂਗਾ। ਤੁਹਾਨੂੰ ਯਾਨੀ ਕਿ ਪ੍ਰੋਪਰਲੀ ਸੈੱਟ ਕਰਕੇ ਤੁਹਾਡਾ YouTube channel ਮੈਂ ਤੁਹਾਨੂੰ ਬਣਾ ਕੇ ਦੇ ਦਾਂਗਾ, ਤੇ ਉਸ ਤੋਂ ਬਾਅਦ ਤੁਸੀਂ ਉਸ 'ਤੇ ਰੈਗੂਲਰ ਕੰਮ ਕਰਨਾ ਵਾ ਤੇ ਉਹ ਚੈਨਲ ਤੁਹਾਡਾ 101% ਵਾਇਰਲ ਹੋਏਗਾ ਹੀ ਹੋਏਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।